ਮੈਨੂੰ ਘਟਨਾ ਚੇਤੇ ਆਈ, ਭਾਈ ਤਿਲਕਾ ਜੀ ਹੋਏ ਨੇ ਸਾਡੇ ਸਿੱਖ ਇਤਿਹਾਸ ਵਿੱਚ, ਗੜ੍ਹਸ਼ੰਕਰ ਦੀ ਧਰਤੀ ਦੇ ਉੱਪਰ ਰਹਿਣ ਵਾਲੇ। ਉਸ ਧਰਤੀ ਦੇ ਉੱਪਰ ਇੱਕ ਮਹੇਸ਼ ਨਾਂ ਦਾ ਮਨੁੱਖ ਰਹਿੰਦਾ ਹੈ। ਉਸ ਮਹੇਸ਼ ਨਾਂ ਦਾ ਮਨੁੱਖ ਜਿਹੜਾ ਸਮਾਜ ਵਿੱਚ ਵਿਚਰਦਾ ਹੈ, ਜਦੋਂ ਭਾਈ ਤਿਲਕਾ ਜੀ ਗੜ੍ਹਸ਼ੰਕਰ ਦੀ ਧਰਤੀ ਤੇ ਵਿਚਰਦੇ ਨੇ, ਉਸ ਵਕਤ ਭਾਈ ਤਿਲਕੇ ਦੇ ਪ੍ਰਭਾਵ ਹੇਠ ਆ ਕੇ, ਉਹਦੇ ਪ੍ਰਚਾਰ ਦੇ ਪ੍ਰਭਾਵ ਹੇਠ ਆ ਕੇ ਲੋਕਾਂ ਨੇ ਮਹੇਸ਼ ਦਾਸ ਦੇ ਡੇਰੇ ਵਿੱਚ ਜਾਣਾ ਬੰਦ ਕਰ ਦਿੱਤਾ। ਇੱਕ ਸਮਾਂ ਸੀ ਜਦੋਂ ਮਹੇਸ਼ ਦਾਸ ਦਾ ਡੇਰਾ ਉਸ ਗੜ੍ਹਸ਼ੰਕਰ ਦੀ ਧਰਤੀ ਦੇ ਉੱਪਰ ਬਹੁਤ ਜ਼ਿਆਦਾ ਚੱਲਦਾ ਸੀ, ਸਾਰੇ ਲੋਕ ਉਹਨੂੰ ਮੰਨਦੇ ਸਨ। ਇੱਕ ਸਮਾਂ ਆਇਆ ਜਦੋਂ ਭਾਈ ਤਿਲਕੇ ਨੇ ਗੁਰੂ ਦੀ ਬਾਣੀ ਦਾ ਪ੍ਰਚਾਰ ਕੀਤਾ, ਭਾਈ ਗੁਰੂ ਅਰਜਨ ਸਾਹਿਬ ਜੀ ਦੀ ਗੱਲ ਕੀਤੀ, ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ, ਲੋਕ ਉਸ ਡੇਰੇ ਵਿੱਚ ਜਾਣਾ ਹਟ ਗਏ। ਸਾਡੀ ਬਦਕਿਸਮਤੀ ਹੈ, ਸਾਡੇ ਕੋਲ 10 ਗੁਰੂ ਸਾਹਿਬਾਨ ਹੋਣ, ਸਾਡੇ ਤੋਂ 15 ਭਗਤ ਹੋਣ, ਸਾਡੇ ਕੋਲ 11 ਭੱਟ ਹੋਣ, ਸਾਡੇ ਕੋਲ ਤਿੰਨ ਗੁਰਸਿੱਖ ਹੋਣ, ਸਾਡੇ ਕੋਲ ਇੰਨੇ ਮਹਾਨ ਸ਼ਹੀਦ ਹੋਣ, ਅਸੀਂ ਫਿਰ ਵੀ ਇਹ ਦਰ ਛੱਡ ਕੇ ਕਿਸੇ ਹੋਰ ਦਰ ਤੇ ਜਾਈਏ। ਔਰ ਕਮਾਲ ਦੀ ਗੱਲ ਵੇਖੋ, ਭਾਈ ਤਿਲਕੇ ਨੇ ਗੁਰੂ ਦੇ ਦਰ ਦਾ ਪ੍ਰਚਾਰ ਕੀਤਾ ਤੇ ਲੋਕ ਜੋਗੀ ਉਸ ਮਹੇਸ਼ ਦਾਸ ਦੇ ਡੇਰੇ ਵਿੱਚ ਜਾਣਾ ਬੰਦ ਕਰ ਦਿੱਤਾ ਲੋਕਾਂ ਨੇ। ਸਮਾਂ ਬੀਤਿਆ, ਉਸ ਮਹੇਸ਼ ਦਾਸ ਦੇ ਚੇਲਿਆਂ ਨੇ ਸਲਾਹ ਕੀਤੀ। ਉਹ ਕਹਿਣ ਲੱਗੇ, ਸਾਡੇ ਡੇਰੇ ਵਿੱਚ ਇੰਨੀ ਰੌਣਕ ਸੀ, ਸਾਡੇ ਡੇਰੇ ਵਿੱਚ ਲੋਕ ਇੰਨਾ ਜ਼ਿਆਦਾ ਆਉਂਦੇ ਸਨ, ਆ ਭਾਈ ਤਿਲਕੇ ਦੇ ਆਉਣ ਤੋਂ ਬਾਅਦ ਸਾਡੇ ਡੇਰੇ ਵਿੱਚ ਲੋਕ ਆਉਣਾ ਹਟ ਗਏ ਨੇ। ਉਹਨਾਂ ਨੇ ਇੱਕ ਪਲੈਨਿੰਗ ਬਣਾਈ। ਉਹਨੇ ਆਖਿਆ, ਮਹੇਸ਼ ਦਾਸ ਜੀ, ਇਵੇਂ ਕਰੋ, ਤੁਸੀਂ 40 ਦਿਨ ਦਾ ਤਪ ਕਰੋ। ਉਹ ਕਹਿੰਦੇ, ਤਪ ਕੀਤਿਆਂ ਕੀ ਹੋਏਗਾ? ਕਹਿੰਦੇ, ਉਸ ਤੋਂ ਬਾਅਦ ਦੱਸਾਂਗੇ। ਜਦੋਂ 40 ਦਿਨ ਦਾ ਤਪ ਸਮਾਪਤ ਹੋਇਆ ਨਾ, ਉਹਦੇ ਚੇਲਿਆਂ ਨੇ ਸ਼ਹਿਰ ਦੇ ਵਿੱਚ ਇੱਕ ਢੰਡੋਰਾ ਫੜਾਇਆ, ਸ਼ਹਿਰ ਦੇ ਵਿੱਚ ਇੱਕ ਗੱਲ ਫੈਲਾਈ ਕਿ ਮਹੇਸ਼ ਦਾਸ ਨੂੰ 40 ਦਿਨ ਦੇ ਤਪ ਤੋਂ ਬਾਅਦ ਸ਼ਿਵਜੀ ਜੀ ਮਹੇਸ਼ ਦਾਸ ਤੋਂ ਖੁਸ਼ ਹੋਏ ਨੇ। ਤੇ ਮਹੇਸ਼ ਦਾਸ ਨੂੰ ਸ਼ਿਵਜੀ ਜੀ ਆ ਕੇ ਇੱਕ ਵਰ ਦੇ ਕੇ ਗਏ ਨੇ, ਜਿਹੜਾ ਮਨੁੱਖ ਸ਼ਿਵਜੀ ਜੀ ਦੇ ਦਰਸ਼ਨ ਕਰੇਗਾ, ਉਹਨੂੰ 1 ਸਾਲ ਦਾ ਸਵਰਗ ਮਿਲੇਗਾ। ਤੁਸੀਂ ਇਸ ਘਟਨਾ ਨੂੰ ਬੜੇ ਧਿਆਨ ਦੇ ਨਾਲ ਸੁਣ ਕੇ ਆਪਣੇ ਜੀਵਨ ਵਿੱਚ ਵਸਾਉਣ ਦਾ ਯਤਨ ਕਰਿਓ। ਜਿਹੜਾ ਬੰਦਾ ਮਹੇਸ਼ ਦਾਸ ਦੇ ਦਰਸ਼ਨ ਕਰੇਗਾ, ਸ਼ਹਿਰ ਵਿੱਚ ਇਹ ਗੱਲ ਫੈਲਾ ਦਿੱਤੀ ਗਈ, ਉਹਨੂੰ 1 ਸਾਲ ਦਾ ਸਵਰਗ ਮਿਲੇਗਾ। ਹੁਣ ਦੁਨੀਆ ਦੇ ਵਿੱਚ ਐਵੇਂ ਦਾ ਮਾਹੌਲ ਹੈ, ਜਿੱਥੇ ਵੀ ਥੋੜ੍ਹਾ ਜਿੰਨਾ ਪਖੰਡ ਹੁੰਦਾ ਹੋਵੇ, ਦੁਨੀਆ ਦੇ ਲੋਕ ਉੱਧਰ ਨੂੰ ਭੱਜ ਕੇ ਚਲੇ ਜਾਂਦੇ ਨੇ। ਤੁਸੀਂ ਅੱਜ ਵੀ ਵੇਖ ਲਓ, ਪੰਜਾਬ ਦੀ ਧਰਤੀ ਦੇ ਉੱਪਰ ਕੁਝ ਥੋੜ੍ਹਾ ਜਿੰਨਾ ਪਖੰਡ ਆ। ਪਿੱਛੇ ਜਿਹੇ ਮੈਨੂੰ ਯਾਦ ਹੈ, ਕਿਸੇ ਨੇ ਆਖਿਆ ਕਿਸੇ ਨਾਨੀ ਨੂੰ ਖੀਰ ਖਵਾਓ, ਮਨੁੱਖ ਖੀਰ ਦੇ ਡੱਬੇ ਭਰ ਭਰ ਕੇ ਤੁਰ ਪਿਆ। ਕਿਸੇ ਨੇ ਆਖਿਆ ਚੂੜੀਆਂ ਪਵਾਓ, ਮਨੁੱਖ ਚੂੜੀਆਂ ਪਵਾਉਣ ਤੁਰ ਪਿਆ।
ਜਿੱਧਰ ਨੂੰ ਮਨੁੱਖ ਨੂੰ ਦੁਨੀਆ ਲਾ ਲੈਂਦੀ ਹੈ, ਮਨੁੱਖ ਉਧਰ ਨੂੰ ਤੁਰ ਪੈਂਦਾ ਹੈ। ਗੜ੍ਹਸ਼ੰਕਰ ਦੀ ਧਰਤੀ ਤੇ ਜਦੋਂ ਇਸ ਗੱਲ ਦਾ ਪ੍ਰਚਾਰ ਹੋਇਆ ਕਿ ਜਿਹੜਾ ਬੰਦਾ ਸ਼ਿਵਜੀ ਦੇ ਦਰਸ਼ਨ ਕਰੇਗਾ, ਜਿਹੜਾ ਬੰਦਾ ਮਹੇਸ਼ ਦਾਸ ਦੇ ਦਰਸ਼ਨ ਕਰੇਗਾ, ਉਹਨੂੰ ਸ਼ਿਵਜੀ ਜੀ ਵਰ ਦੇ ਕੇ ਗਏ ਨੇ, 1 ਸਾਲ ਦਾ ਸਵਰਗ ਮਿਲੇਗਾ। ਸੁਭਾਵਿਕ ਗੱਲ, ਲੋਕ ਉਧਰ ਨੂੰ ਭੱਜੇ। ਇੱਕ ਵਾਰੀ ਦਰਸ਼ਨ ਕਰਨ ਦੇ ਨਾਲ ਕੀ ਹੈ, ਇੱਕ ਵਾਰੀ ਦਰਸ਼ਨ ਕਰ ਲੈਂਦੇ ਆ, ਸਵਰਗ ਮਿਲ ਜਾਏਗਾ। ਸਾਰੇ ਲੋਕ ਗਏ, ਪਰ ਭਾਈ ਤਿਲਕਾ ਨਹੀਂ ਗਿਆ। ਪਰ ਭਾਈ ਤਿਲਕੇ ਦੇ ਨਾਲ ਜਿਹੜੇ ਗੁਰੂ ਦੇ ਪਿਆਰੇ ਸਿੱਖ ਸਨ, ਉਹ ਉਸ ਡੇਰੇ ਵਿੱਚ ਨਹੀਂ ਗਏ। ਅਖੀਰ ਜਦੋਂ ਉਸ ਮਹੇਸ਼ ਦਾਸ ਨੇ ਵੇਖਿਆ ਭਾਈ ਤਿਲਕਾ ਮੇਰੇ ਡੇਰੇ ਵਿੱਚ ਨਹੀਂ ਆਇਆ, ਉਸਨੇ ਆਪਣੇ ਚੇਲਿਆਂ ਰਾਹੀਂ ਭਾਈ ਤਿਲਕੇ ਤੱਕ ਇੱਕ ਸੁਨੇਹਾ ਪਹੁੰਚਾਇਆ ਕਿ ਦੁਨੀਆ ਨੂੰ 1 ਸਾਲ ਦਾ ਸਵਰਗ ਮਿਲੇਗਾ, ਪਰ ਜੇ ਤੂੰ ਮੇਰੇ ਦਰਸ਼ਨ ਆ ਕੇ ਕਰੇਗਾ, ਤੈਨੂੰ 2 ਸਾਲ ਦਾ ਸਵਰਗ ਮਿਲੇਗਾ। ਭਾਈ ਤਿਲਕੇ ਨੇ ਉਸ ਗੱਲ ਨੂੰ ਅਣਗੌਰ ਕਰ ਦਿੱਤਾ, ਸੁਣਿਆ ਅਣਸੁਣਿਆ ਕਰ ਦਿੱਤਾ। ਤੀਜੀ ਵਾਰੀ ਫੇਰ ਭਾਈ ਤਿਲਕੇ ਦੇ ਕੋਲ ਉਸ ਮਹੇਸ਼ ਦਾਸ ਦੇ ਬੰਦੇ ਪਹੁੰਚਦੇ ਨੇ, ਕਹਿੰਦੇ ਲੋਕਾਂ ਨੂੰ 1 ਸਾਲ ਦਾ ਸਵਰਗ, ਤੈਨੂੰ 3 ਸਾਲ ਦਾ ਸਵਰਗ। ਭਾਈ ਤਿਲਕੇ ਨੇ ਫਿਰ ਗੱਲ ਅਣਸੁਣੀ ਕਰ ਦਿੱਤੀ। ਤੀਜੀ ਵਾਰੀ ਆਉਂਦੇ ਨੇ, ਤੈਨੂੰ 10 ਸਾਲ ਦਾ ਸਵਰਗ। ਭਾਈ ਤਿਲਕੇ ਨੇ ਫਿਰ ਅਣਸੁਣੀ ਕਰ ਦਿੱਤੀ। ਅਖੀਰ ਜਦੋਂ ਉਸ ਮਹੇਸ਼ ਦਾਸ ਦੇ ਚੇਲਿਆਂ ਜਾਂ ਮਹੇਸ਼ ਦਾਸ ਨੇ ਇਹ ਗੱਲ ਵੇਖੀ ਨਾ ਵੀ ਭਾਈ ਤਿਲਕਾ ਨਹੀਂ ਆ ਰਿਹਾ, ਨਾ 1 ਸਾਲ ਦਾ ਸਵਰਗ, ਨਾ 5 ਸਾਲ ਦਾ ਸਵਰਗ, ਨਾ 10 ਸਾਲ ਦਾ ਸਵਰਗ, ਦੁਨੀਆ 1 ਸਾਲ ਦਾ ਸਵਰਗ ਲੈਣ ਵਾਸਤੇ ਲਾਈਨਾਂ ਵਿੱਚ ਲੱਗ ਕੇ ਉਸ ਮਹੇਸ਼ ਦਾਸ ਦੇ ਦਰਸ਼ਨ ਕਰ ਰਹੀ ਹੈ, ਪਰ ਉਹ ਗੁਰੂ ਦਾ ਪਿਆਰਾ ਸਿੱਖ ਭਾਈ ਤਿਲਕਾ, ਉਹਨੂੰ 10 ਸਾਲ ਦੇ ਸਵਰਗ ਦਾ ਲਾਲਚ ਦਿੱਤਾ ਗਿਆ। ਭਾਈ ਤਿਲਕਾ ਜੀ ਨਹੀਂ ਪਹੁੰਚੇ। ਅਖੀਰ ਇੱਕ ਪਲੈਨਿੰਗ ਬਣਾਈ ਗਈ। ਉਸ ਮਹੇਸ਼ ਦਾਸ ਨੇ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਭਾਈ ਤਿਲਕੇ ਦੇ ਘਰ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਕੀਤਾ। ਉਹਦਾ ਮੀਨਿੰਗ ਇਹ ਸੀ ਕਿ ਜਦੋਂ ਮੈਂ ਭਾਈ ਤਿਲਕੇ ਦੇ ਘਰ ਵਿੱਚ ਜਾਵਾਂਗਾ, ਮੈਂ ਸ਼ਹਿਰ ਵਿੱਚ ਇਹ ਗੱਲ ਫੈਲਾ ਦੇਵਾਂਗਾ, ਭਾਈ ਤਿਲਕਾ ਮੇਰੇ ਡੇਰੇ ਵਿੱਚ ਨਹੀਂ ਆਇਆ, ਉਹਨੇ ਆਪਣੇ ਘਰ ਵਿੱਚ ਮੈਨੂੰ ਸੱਦਿਆ ਹੈ। ਲੋਕਾਂ ਦੇ ਵਿੱਚ ਗੱਲ ਫੈਲਾ ਦਿੱਤੀ ਗਈ, ਭਾਈ ਤਿਲਕਾ ਸਾਡੇ ਡੇਰੇ ਵਿੱਚ ਆਉਣ ਤੋਂ ਸੰਗ ਸਮਝਦਾ ਹੈ, ਸ਼ਰਮ ਮਹਿਸੂਸ ਕਰਦਾ ਹੈ, ਉਹਨੇ ਸਾਨੂੰ ਆਪਣੇ ਘਰ ਵਿੱਚ ਬੁਲਾਇਆ ਹੈ। ਉਹ ਮਹੇਸ਼ ਦਾਸ, ਉਹਦੇ ਚੇਲੇ ਔਰ ਸ਼ਹਿਰ ਦੇ ਬਹੁਤ ਜ਼ਿਆਦਾ ਲੋਕ ਜਿਹੜੇ ਤਮਾਸ਼ਾ ਵੇਖਣ ਵਾਸਤੇ ਤੁਰ ਪਏ। ਕਾਰਨ ਉਹ ਵੇਖਣਾ ਚਾਹੁੰਦੇ ਸਨ, ਜਿਹੜਾ ਭਾਈ ਤਿਲਕਾ ਵਾਰ-ਵਾਰ ਇਹ ਗੱਲ ਕਰਦਾ ਹੈ, ਮੇਰਾ ਗੁਰੂ ਹੈ, ਗੁਰੂ ਤੋਂ ਬਗੈਰ ਮੇਰੀ ਜ਼ਿੰਦਗੀ 'ਚ ਕੋਈ ਹੋਰ ਨਹੀਂ। ਜਿਹੜਾ ਭਾਈ ਤਿਲਕਾ ਹਰ ਬਾਣੀ ਆਪਣੇ ਮੂੰਹ ਦੇ ਵਿੱਚ ਉਹ ਬੋਲ ਪੜ੍ਹਦਾ ਹੈ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਉਹ ਦੁਨੀਆ ਦੇ ਲੋਕ ਵੇਖਣਾ ਚਾਹੁੰਦੇ ਸਨ, ਅੱਜ ਭਾਈ ਤਿਲਕਾ ਆਪਣੇ ਗੁਰੂ ਨੂੰ ਛੱਡ ਕੇ ਇਸ ਮਹੇਸ਼ ਦਾਸ ਦੇ ਚਰਨਾਂ ਵਿੱਚ ਪੈਂਦਾ ਕਿ ਨਹੀਂ ਪੈਂਦਾ।
ਸਾਰਾ ਸ਼ਹਿਰ ਇਕੱਠਾ ਹੁੰਦਾ ਏ। ਉਹ ਮਹੇਸ਼ ਦਾਸ ਆਪਣੇ ਚੇਲਿਆਂ ਨੂੰ ਲੈ ਕੇ ਭਾਈ ਤਿਲਕੇ ਦੇ ਘਰ ਦੇ ਸਾਹਮਣੇ ਪਹੁੰਚਦਾ ਹੈ। ਪਰ ਭਾਈ ਤਿਲਕੇ ਨੇ ਜਦੋਂ ਉਹਨਾਂ ਨੇ ਇਹ ਗੱਲ ਸੁਣੀ ਨਾ ਕਿ ਮੇਰੇ ਵਾਲੇ ਪਾਸੇ ਮਹੇਸ਼ ਦਾਸ ਆ ਰਿਹਾ ਹੈ, ਭਾਈ ਤਿਲਕੇ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ। ਜਦੋਂ ਭਾਈ ਤਿਲਕੇ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕੀਤਾ ਨਾ, ਉਸ ਮਹੇਸ਼ ਦਾਸ ਦੇ ਉਹਦੇ ਚੇਲਿਆਂ ਨੇ ਆ ਕੇ ਦਰਵਾਜ਼ੇ ਨੂੰ ਖੜਕਾਇਆ ਔਰ ਗੱਲ ਆਖੀ, ਭਾਈ ਤਿਲਕੇ, ਆਪੇ ਸਾਨੂੰ ਆਪਣੇ ਘਰ ਵਿੱਚ ਬੁਲਾ ਲਿਆ, ਆਪੇ ਦਰਵਾਜ਼ਾ ਬੰਦ ਕਰ ਲਿਆ। ਭਾਈ ਤਿਲਕੇ ਨੇ ਆਵਾਜ਼ ਮਾਰੀ, ਮੈਂ ਕਿਸੇ ਨੂੰ ਆਪਣੇ ਘਰ ਵਿੱਚ ਨਹੀਂ ਬੁਲਾਇਆ। ਹਾਂ, ਜੇ ਕੋਈ ਸ਼ਰਧਾ ਲੈ ਕੇ ਆਏ, ਗੁਰੂ ਦੇ ਨਾਲ ਪਿਆਰ ਲੈ ਕੇ ਆਏ, ਮੈਂ ਉਹਨੂੰ ਜ਼ਰੂਰ ਆਪਣੇ ਘਰ ਦੇ ਅੰਦਰ ਲੈ ਕੇ ਆਵਾਂਗਾ, ਪਰ ਮੈਂ ਇਸ ਤਰ੍ਹਾਂ ਵਹਿਮ ਵਿੱਚ, ਪਖੰਡ ਵਿੱਚ ਫਸ ਕੇ ਕਿਸੇ ਨੂੰ ਨਹੀਂ ਬੁਲਾਇਆ। ਮਹੇਸ਼ ਦਾਸ ਦੇ ਚੇਲੇ ਨੇ ਆਖਿਆ, ਭਾਈ ਤਿਲਕਾ ਵੇਖ, ਦੁਨੀਆ ਇਸ ਬਾਬੇ ਦੇ ਦਰਸ਼ਨ ਕਰਨ ਵਾਸਤੇ ਲਾਈਨਾਂ ਵਿੱਚ ਖਲੋਂਦੀ ਹੈ, ਦੁਨੀਆ ਨੂੰ ਇੱਕ ਸਾਲ ਦਾ ਸਵਰਗ ਮਿਲਦਾ ਹੈ। ਇਹ ਬਾਬਾ ਤੇਰੇ ਚਰਨਾਂ, ਤੇਰੇ ਡੇਰੇ, ਤੇਰੇ ਘਰ ਦੇ ਵਿੱਚ ਆ ਗਿਆ ਹੈ। ਔਰ ਇੱਥੋਂ ਤੱਕ ਲਾਲਚ ਦਿੱਤਾ ਗਿਆ, ਜੇ ਭਾਈ ਤਿਲਕੇ ਤੂੰ ਦਰਵਾਜ਼ਾ ਖੋਲ੍ਹ ਕੇ ਇਸ ਬਾਬੇ ਨੂੰ, ਮਹੇਸ਼ ਦਾਸ ਨੂੰ ਆਪਣੇ ਘਰ ਵਿੱਚ ਬਿਠਾ ਲਵੇਂਗਾ, ਤੈਨੂੰ ਸਾਰੀ ਉਮਰ ਦਾ ਸਵਰਗ ਮਿਲ ਜਾਏਗਾ। ਤੇ ਭਾਈ ਤਿਲਕੇ ਨੇ ਬੜੀ ਕਮਾਲ ਦੇ ਬੋਲ ਰੱਖੇ ਸਨ। ਉਹ ਕਹਿਣ ਲੱਗਾ, ਮੈਨੂੰ ਦੁਨੀਆ ਦੇ ਸਵਰਗਾਂ ਦੀ ਲੋੜ ਨਹੀਂ, ਮੈਨੂੰ ਦੁਨੀਆ ਦੀ ਬਹਿਸ਼ਤ ਦੀ ਲੋੜ ਨਹੀਂ, ਮੈਨੂੰ ਦੁਨੀਆ ਦੇ ਬੈਕੁੰਠ ਦੀ ਲੋੜ ਨਹੀਂ। ਕਿਉਂ? ਕਿਉਂਕਿ ਮੇਰੇ ਵਾਸਤੇ ਗੁਰੂ ਦੇ ਚਰਨ ਹੀ ਸਵਰਗ ਨੇ। ਵੇਖੋ ਕਿੱਡਾ ਵੱਡਾ ਲਫ਼ਜ਼ ਵਰਤਿਆ ਭਾਈ ਤਿਲਕੇ ਨੇ, ਮੇਰੇ ਵਾਸਤੇ ਗੁਰੂ ਦੇ ਚਰਨ ਹੀ ਸਵਰਗ ਨੇ। ਫਿਰ ਸਮਝਾਇਆ ਗਿਆ, ਭਾਈ ਤਿਲਕੇ, ਕਿੱਡਾ ਵੱਡਾ ਮੌਕਾ ਤੇਰੇ ਕੋਲ ਆਇਆ ਹੈ, ਤੇਰੇ ਕੋਲ ਖੁਦ ਮਹੇਸ਼ ਦਾਸ ਚੱਲ ਕੇ ਆਇਆ ਹੈ, ਉਹਦੇ ਚੇਲੇ ਤੇਰੇ ਕੋਲ ਚੱਲ ਕੇ ਆਏ ਨੇ, ਸਾਰਾ ਸ਼ਹਿਰ ਚੱਲ ਕੇ ਆਇਆ, ਮੌਕਾ ਸੰਭਾਲ ਲੈ, ਸਵਰਗ ਪ੍ਰਾਪਤ ਕਰ ਲੈ। ਭਾਈ ਤਿਲਕੇ ਨੇ ਬੜੀ ਕਮਾਲ ਦੀ ਗੱਲ ਆਖੀ। ਉਹ ਕਹਿੰਦਾ, ਮੈਨੂੰ ਸਵਰਗਾਂ ਦੀ ਲੋੜ ਨਹੀਂ, ਜੇ ਮੈਨੂੰ ਸਵਰਗਾਂ ਦੀ ਲੋੜ ਹੈ ਜਾਂ ਜਿਹੜੇ ਸਵਰਗ ਮੈਨੂੰ ਚਾਹੀਦੇ ਨੇ, ਇਹੋ ਜਿਹੇ ਲੱਖਾਂ ਹਜ਼ਾਰਾਂ ਸਵਰਗ ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਕੁਰਬਾਨ ਕਰਤੇ ਨੇ। ਅਖੀਰ ਗੱਲ ਇੱਥੇ ਜਾ ਕੇ ਸਮਾਪਤ ਹੋਈ। ਉਸ ਮਹੇਸ਼ ਦਾਸ ਨੇ ਭਾਈ ਤਿਲਕੇ ਦੇ ਅਗਾੜੀ ਵਾਸਤਾ ਪਾਇਆ। ਉਹ ਕਹਿੰਦਾ, ਗੁਰੂ ਦਾ ਵਾਸਤਾ, ਦਰਵਾਜ਼ਾ ਖੋਲ੍ਹ ਦੇ, ਤੈਨੂੰ ਤੇਰੇ ਗੁਰੂ ਦਾ ਵਾਸਤਾ, ਦਰਵਾਜ਼ਾ ਖੋਲ੍ਹ ਦੇ, ਦਰਵਾਜ਼ਾ ਖੋਲ੍ਹ ਕੇ ਆਪਣੇ ਦਰਸ਼ਨ ਕਰਵਾ ਦੇ, ਜੇ ਤੂੰ ਮੇਰੇ ਦਰਸ਼ਨ ਨਹੀਂ ਕਰਨੇ। ਤੇ ਭਾਈ ਤਿਲਕੇ ਨੇ ਆਖਿਆ, ਮੈਂ ਕੌਣ ਹੁੰਦਾ ਏ ਦਰਸ਼ਨ ਦੇਣ ਵਾਲਾ? ਜੇ ਦਰਸ਼ਨ ਕਰਨੇ ਨੇ ਤਾਂ ਧੰਨ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰੀਂ।
ਤੇ ਉਸ ਮਹੇਸ਼ ਦਾਸ ਨੇ ਫੇਰ ਬੇਨਤੀ ਕੀਤੀ, ਕਹਿਣ ਲੱਗਾ, ਭਾਈ ਤਿਲਕੇ, ਜਿਸ ਗੁਰੂ ਤੇ ਤੈਨੂੰ ਇੰਨਾ ਭਰੋਸਾ ਹੈ, ਵਿਸ਼ਵਾਸ ਹੈ, ਜਿਹੜੇ ਗੁਰੂ ਨੇ ਤੈਨੂੰ ਸਵਰਗਾਂ ਤੱਕ ਪਹੁੰਚਾਇਆ ਹੈ, ਜਿਹੜੇ ਗੁਰੂ ਦੇ ਚਰਨਾਂ ਨੂੰ ਤੂੰ ਸਵਰਗ ਕਹਿੰਦਾ, ਮੈਨੂੰ ਵੀ ਉਸ ਗੁਰੂ ਦੇ ਨਾਲ ਮਿਲਾ ਦੇ। ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਮਹੇਸ਼ ਦਾਸ ਨੂੰ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਲੈ ਕੇ ਗਿਆ ਤੇ ਉਹ ਮਹੇਸ਼ ਦਾਸ ਗੁਰੂ ਦੇ ਚਰਨਾਂ ਦਾ ਭੌਰਾ ਬਣ ਗਿਆ। ਇਸ ਘਟਨਾ ਸੁਣਾਉਣ ਦਾ ਮੀਨਿੰਗ ਸਿਰਫ ਇੰਨਾ ਕਿ ਪਿਆਰਿਓ, ਗੁਰੂ ਦੇ ਸਿੱਖ ਦਾ ਭਰੋਸਾ, ਗੁਰੂ ਦੇ ਸਿੱਖ ਦਾ ਵਿਸ਼ਵਾਸ ਇੰਨਾ ਜ਼ਿਆਦਾ ਹੈ। ਗੁਰੂ ਦਾ ਸਿੱਖ ਕਹਿੰਦਾ ਹੈ, ਜੇ ਮੈਨੂੰ ਦੁਨੀਆ 'ਚ ਸਵਰਗ ਚਾਹੀਦੇ ਨੇ, ਉਹ ਵੀ ਗੁਰੂ ਦੇ ਚਰਨਾਂ ਵਿੱਚ। ਜੇ ਮੈਨੂੰ ਦੁਨੀਆ ਦੇ ਸੁੱਖ ਚਾਹੀਦੇ ਨੇ, ਉਹ ਵੀ ਗੁਰੂ ਦੇ ਚਰਨਾਂ ਵਿੱਚ। ਜੇ ਮੈਨੂੰ ਦੁਨੀਆ ਦੀਆਂ ਦਾਤਾਂ ਚਾਹੀਦੀਆਂ ਨੇ, ਉਹ ਵੀ ਗੁਰੂ ਦੇ ਚਰਨਾਂ ਵਿੱਚ। ਗੁਰੂ ਦਾ ਸਿੱਖ ਜੋ ਵੀ ਕੁਝ ਮੰਗਦਾ ਹੈ, ਗੁਰੂ ਦੇ ਦਰ ਤੋਂ ਆ ਕੇ ਮੰਗਦਾ ਹੈ ਤੇ ਗੁਰੂ ਦੇ ਦਰ ਤੋਂ ਆ ਕੇ ਪ੍ਰਾਪਤ ਕਰਦਾ ਹੈ। ਇਹ ਨਰਕ ਸਵਰਗਾਂ ਦੀ ਤਾਂ ਗੱਲ ਹੀ ਬੜੀ ਦੂਰ ਦੀ ਹੈ।